ਮੇਰੀ ਸਿਹਤ ਤੇ ਕੋਈ ਅਸਰ ਨਹੀਂ ਜੀ, ਮੈਨੂੰ ਜਿਹਦੇ ਮਰਜ਼ੀ ਏਜੰਟ ਕਹਿਣ। ਮੈਂ ਕਹਿੰਦੀ ਉਧਰ ਨੂੰ ਨਾਲ ਹੀ ਆਉਣ ਸੀਗਾ।
ਕੀ ਹੁਣ Punjab ਨੂੰ ਨਵਾਂ Shiromani Akali Dal ਮਿਲ ਰਿਹਾ?
ਜੇ ਅਸੀਂ ਚੁੱਪ ਰਹੇ ਹਾਂ, ਗਲਤੀ ਕੀਤੀ ਹੈ, ਤਾਂ ਹੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾਣ ਦੀ ਗੱਲ ਕਰਨ ਦੇ ਹਾਂ, ਨਹੀਂ ਤੇ ਅਸੀਂ ਕਦੀ ਗਲਤੀ ਕੀਤੀ ਹੈ ਜੀ? ਪਰ ਇਹ ਵੀ ਸੋਚੋ ਨਾ, ਜਦੋਂ ਅਸੀਂ ਅੰਦਰ ਬੈਠ ਕੇ ਗੱਲਾਂ ਕਰਦੇ ਹੋਵਾਂਗੇ ਤਾਂ ਹੀ ਇੱਥੇ ਤੱਕ ਪਹੁੰਚੇ ਹਾਂ, ਤਾਂ ਹੀ ਸਾਨੂੰ ਕਈ ਵਾਰ ਕੱਢਣ ਦੀਆਂ ਗੱਲਾਂ ਕੀਤੀਆਂ ਗਈਆਂ।
ਜਿਹੜੇ Shiromani Akali Dal ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਆਹ BJP ਦੇ ਏਜੰਟ ਨੇ, BJP ਨੇ ਚੱਕੇ ਹੋਏ ਨੇ, ਜੋ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਯਾਨੀ ਕਿ ਤੁਸੀਂ BJP ਦੇ ਚੱਕੇ ਹੋਏ Shiromani Akali Dal ਨੂੰ ਕਮਜ਼ੋਰ ਕਰਨਾ ਚਾਹੁੰਦੇ ਹੋ?
ਅਸੀਂ ਤੇ ਪਾਰਟੀ ਮਜ਼ਬੂਤੀ ਕਰਨ ਦੀ ਲਹਿਰ ਚਲਾਉਣ ਦੀ ਗੱਲ ਕਰ ਰਹੇ ਹਾਂ, ਵਿੱਚ ਸ਼ਾਮਲ ਹੋਣ, ਨਾਲ ਸ਼ਾਮਲ ਹੋਣ ਲੱਗੇ। ਜੇ ਪ੍ਰਧਾਨ ਦੀ ਇਹ ਖਾਹਿਸ਼ ਹੈਗੀ ਹੈ ਮਜ਼ਬੂਤ ਕਰਨ ਦੀ ਤੇ ਨਾਲ ਸ਼ਾਮਲ ਹੋ ਜਾਣ ਸਾਰੇ ਜਾਣੇ।
ਸੁਖਬੀਰ ਸਿੰਘ ਬਾਦਲ ਦਾ ਫੈਸਲਾ ਅੰਤਿਮ ਫੈਸਲਾ ਹੁੰਦਾ।
ਇੱਧਰ ਜਿਹੜਾ ਮਰਜ਼ੀ ਗਲਤੀ ਕਰੇਗਾ ਤੇ ਉਹ ਕਿਤੇ ਮਰਜ਼ੀ ਗੁਰਦੁਆਰੇ ਤੇ ਖਲੋ ਕੇ ਮੰਗ ਲਏਗਾ।
ਜਦੋਂ ਸੱਤਾ ਭੋਗ ਰਹੇ ਸੀ, 7 ਤੋਂ ਲੈ ਕੇ 17 ਤੱਕ ਸਰਕਾਰ ਰਹੀ, 12 ਦੇ ਵਿੱਚ ਸਰਕਾਰ ਰਿਪੀਟ ਕੀਤੀ, ਕਿ ਉਦੋਂ ਸਾਰੇ ਚੁੱਪ ਰਹੇ, ਉਦੋਂ ਬੋਲਦੇ ਨਹੀਂ। ਜੇਕਰ ਅੱਜ ਪਾਰਟੀ ਤੇ ਔਖਾ ਸਮਾਂ ਤਾਂ ਸਾਰੇ ਆਪਣੇ ਖਿਲਾਫ ਹੋ ਗਏ। ਆਹ ਸਵਾਲ।
ਸਿੱਖ ਸੰਸਥਾਵਾਂ ਜੀ, Akali-Dal ਸਾਹਿਬ, Shiromani Akali Dal ਦੇ ਪ੍ਰਧਾਨ ਸਾਹਿਬ ਜਾਂ ਸਾਡੀ ਲੀਡਰਸ਼ਿਪ ਨੇ ਉਹ ਸਾਰੀ ਜਿਹੜੀ ਸੰਸਥਾ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਤੇ ਇਸ ਵੇਲੇ ਹਾਸ਼ੀਏ ਤੇ ਲਿਆ ਦਿੱਤਾ ਹੋਇਆ।
ਕੀ ਸਿੱਖ ਸੰਸਥਾਵਾਂ ਕੰਟਰੋਲ ਦੇ ਵਿੱਚ ਆ ਚੁੱਕੀਆਂ ਨੇ Shiromani Akali Dal ਦੇ ਪ੍ਰਧਾਨ ਦੇ?
ਉਹਨਾਂ ਨੇ ਪੁਆਇੰਟ ਹੀ ਉਹ ਲਿਆਉਣਾ ਹੁੰਦਾ ਜਿਹੜਾ ਉਹਨਾਂ ਡਿਸਕਸ ਕਰਨਾ, ਤੇ ਜੇ ਕੋਈ ਨਾ ਕਹਤਾ ਨਹੀਂ ਤੇ ਤਾਂ ਉਹ ਚੁੱਪ ਕਰ ਜਾਣਾ, ਉਹਦਾ ਉਹਨਾਂ ਨੇ ਅਖਬਾਰ 'ਚ ਦੇ ਦੇਣਾ, ਬਸ ਠੀਕ ਹੈ ਜੀ, ਪਾਸ ਹੋ ਗਿਆ। BJP ਨਾਲ ਤੇ ਇਹ ਆਪ ਰਹੇ, ਅੱਜ ਤੱਕ ਵੀ ਇਹਨਾਂ ਦੀ ਗੱਲ ਹੈ। ਉਹ ਸਾਰੀਆਂ ਗੱਲਾਂ ਨੂੰ ਜਦੋਂ ਅਸੀਂ ਦੇਖਦੇ ਹਾਂ ਤੇ ਅੱਜ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਉਹ ਸਾਰੀਆਂ ਗੱਲਾਂ ਪਾਰਟੀ ਵਿੱਚੋਂ ਅਲੋਪ ਹੋ ਰਹੀਆਂ।
ਇਹ ਫੈਸਲੇ ਕੋਰ ਕਮੇਟੀ ਦੇ ਵਿੱਚ ਹੁੰਦੇ ਨੇ।
ਤਾਂ ਹੀ ਤੇ ਛੱਡ ਕੇ ਆ ਗਏ, ਤਾਂ ਹੀ ਤੇ ਜਿਹੜੇ ਅਸੀਂ ਉਸ ਗੱਲ ਨੂੰ ਸੋਚਿਆ ਕਿ ਚਲੋ ਬਈ ਅਸੀਂ ਕਰ ਲਈਏ ਪਛਤਾਪ, ਜੇ ਇਹ ਨਹੀਂ ਕਰਦੇ।
ਜੇ ਕੋਰ ਕਮੇਟੀ ਨੂੰ ਨਾ ਪੁੱਛਿਆ ਜਾਂਦਾ ਤਾਂ ਕੋਰ ਕਮੇਟੀ ਛੱਡ ਕੇ ਚਲੇ ਜਾਣਾ ਸੀ।
ਉਸ ਆਵਾਜ਼ ਨੂੰ ਸੁਣ ਕੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾਣਾ ਚਾਹੀਦਾ, ਪੂਰਾ ਸਪਸ਼ਟੀਕਰਨ ਦੇਣਾ ਚਾਹੀਦਾ।
ਪਾਰਟੀ ਦੇ ਫੈਸਲੇ ਕੋਰ ਕਮੇਟੀ ਦੀ ਸਹਿਮਤੀ ਦੇ ਨਾਲ ਹੁੰਦੇ ਨੇ।
ਜਾਂ Shiromani Akali Dal ਦੇ ਅਸੀਂ ਲਿਖੇ Shiromani Akali Dal ਬਚਾਓ ਲਹਿਰ।
ਜੇਕਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗ ਲੈਣ, ਫਿਰ ਪ੍ਰਵਾਨ ਹੈ ਸਾਰਿਆਂ ਨੂੰ?
ਅਸੀਂ ਕੋਈ BJP ਨਾਲ ਨਹੀਂ ਹੈ, ਅਸੀਂ ਕਿਸੇ ਪਾਰਟੀ ਨਾਲ ਨਹੀਂ ਹੈ, ਸਾਡੀ ਕੋਈ ਕਿਸੇ ਦੀ ਕੋਈ ਗੱਲ ਨਹੀਂ ਹੈਗੀ।
ਜੇਕਰ ਉਹਨਾਂ ਅੱਗੇ ਗੱਲਾਂ ਨਹੀਂ ਰੱਖੀਆਂ, ਸਿਰਫ ਆਪਾਂ ਡਿਸਿਪਲਿਨ ਸੋਚੀਏ ਕਿ ਅਨੁਸ਼ਾਸਨ ਕਾਇਮ ਰਹੇ, ਅਨੁਸ਼ਾਸਨ ਕਾਇਮ ਰਹੇ, ਲੋਕਾਂ ਦੇ ਸਿਧਾਂਤ ਛਿੱਕੇ ਟੰਗੇ ਜਾਣ, ਇਹ ਗੱਲ ਵੀ ਤਾਂ ਵਾਜਬ ਨਹੀਂ ਨਾ ਫਿਰ ਹੈ।
ਚਲੋ ਜੀ, ਇਹ ਮਹਿਸੂਸ ਹੋਇਆ ਕਿ ਇਹ ਬੋਲਦੇ ਹੀ ਕਿਉਂ ਹੈ? ਜੇ ਅਸੀਂ ਇਹ ਗੱਲ ਕਹਿੰਦੇ ਹਾਂ ਤੇ ਇਹ ਗੁੱਸਾ ਕਰਦੇ ਆ।
ਉਸ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਮੰਗਿਆ।
ਇਹਨਾਂ ਦੇ ਚਮਚੇ ਕਰਦੇ, ਲੋਕ ਤੇ ਨਹੀਂ ਕਰਨਗੇ ਕਿ ਸਾਨੂੰ ਉਸ ਵੇਲੇ ਲੋਕਾਂ ਦੀ ਆਵਾਜ਼ ਨਾਲ ਰਲ ਜਾਣਾ ਚਾਹੀਦਾ ਸੀਗਾ।
ਜੇਕਰ ਜਿਵੇਂ ਤੁਹਾਨੂੰ BJP ਦੇ ਏਜੰਟ ਕਿਹਾ ਗਿਆ, ਜੇਕਰ ਤੁਹਾਨੂੰ ਪਾਰਟੀ ਦੇ ਵਿੱਚੋਂ ਕੱਢਤਾ?
ਉਹਦਾ ਕਾਰਨ ਹੈ ਕਿ ਮੇਰੇ ਕੋਲ ਸੱਚ ਲੁਕੋਇਆ ਨਹੀਂ ਜਾਂਦਾ, ਮੈਂ ਗੱਲ ਬੋਲ ਦਿੰਦੀ ਹਾਂ। ਉਦੋਂ ਅਸੀਂ ਕਰਦੇ, ਤੁਸੀਂ ਤਾਂ ਵੀ ਸਾਨੂੰ ਬਾਗੀ ਕਹਿਣਾ ਸੀ। ਬੜਾ ਅਫਸੋਸ ਹੈ ਜੀ। ਨਾ ਨਾ, ਨਵਾਂ Shiromani Akali Dal ਕੋਈ ਨਹੀਂ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਬੀਬੀ ਜਗੀਰ ਕੌਰ ਜੀ ਜੁੜੇ ਨੇ। ਬੀਬੀ ਜੀ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਠੀਕ ਹੋ?
ਹਾਂਜੀ ਬੀਬੀ ਜੀ। ਬੀਬੀ ਜੀ, ਮੀਟਿੰਗ ਕੱਲ੍ਹ ਦੋ ਹੋਈਆਂ ਨੇ Akali-Dal ਦੀਆਂ, ਇੱਕ ਮੀਟਿੰਗ ਤਾਂ ਚੰਡੀਗੜ੍ਹ ਮੇਨ ਦਫ਼ਤਰ ਹੁੰਦੀ ਹੈ, ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ Shiromani Akali Dal ਦੇ, ਉਹਨਾਂ ਦੀ ਅਗਵਾਈ ਦੇ ਹੇਠ। ਦੂਜੀ ਮੀਟਿੰਗ ਦੇ ਵਿੱਚ ਵੱਡੇ ਜਿਹੜੇ ਨਾਮ ਨੇ Shiromani Akali Dal ਦੇ, ਜਿਹਦੇ 'ਚ ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਤਮਾਮ ਹੋਰ ਵੱਡੇ ਲੀਡਰ ਰਖੜਾ ਸਾਹਿਬ ਜੁੜਦੇ ਨੇ। ਉਸ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਮੰਗਿਆ ਗਿਆ। ਅਸਤੀਫਾ ਮੰਗਣ ਦਾ ਕੀ ਕਾਰਨ ਹੈ? ਕੀ ਜਿਹੜੀ ਲਗਾਤਾਰ ਹਾਰ ਹੋ ਰਹੀ ਆ, ਉਸ ਹਾਰ ਦੀ ਇੱਕ ਨੈਤਿਕ ਜ਼ਿੰਮੇਵਾਰੀਆਂ ਕਬੂਲਦਿਆਂ ਸੁਖਬੀਰ ਸਿੰਘ ਬਾਦਲ ਤੋਂ ਅਸਤੀਫਾ ਮੰਗਿਆ ਗਿਆ, ਜਾਂ ਫਿਰ ਲਗਾਤਾਰ ਪਾਰਟੀ ਨਿਘਾਰ ਦੇ ਵਿੱਚ ਜਾ ਰਹੀ ਆ, ਸੁਖਬੀਰ ਸਿੰਘ ਬਾਦਲ ਦੀ ਪਰਫਾਰਮੈਂਸ ਦੇ ਉੱਪਰ ਸਵਾਲ ਨੇ, ਉਸ ਪਰਫਾਰਮੈਂਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਅਸਤੀਫਾ ਮੰਗਿਆ ਗਿਆ? ਕੀ ਕਾਰਨ ਰਿਹਾ ਅਸਤੀਫਾ ਮੰਗਣ ਦਾ? ਜੀ।
ਦੇਖੋ, Shiromani Akali Dal ਜਿਨ੍ਹਾਂ ਆਸਾਂ ਨਾਲ ਲੋਕਾਂ ਨੇ ਬਣਾਈ ਸੀ ਕਿ ਸਾਡੀ ਇਹ ਪੰਥਕ ਪਾਰਟੀ ਵੀ ਹੈ, ਸਾਡੀ ਇਹ ਸਾਰੇ ਸਰਬੱਤ ਦੇ ਭਲਾ ਮੰਗਣ ਵਾਲੀ ਪਾਰਟੀ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦੇ ਆਧਾਰ ਤੇ ਚੱਲਣ ਵਾਲੀ ਪਾਰਟੀ ਹੈ। ਇਸ ਪਾਰਟੀ ਦਾ ਇਤਿਹਾਸ ਵਿਲੱਖਣ ਹੈ, ਇਹਦੀਆਂ ਕੁਰਬਾਨੀਆਂ ਦੁਨੀਆ ਤੋਂ ਨਿਰਾਲੀਆਂ ਹੀ ਹੈ। ਇਹਨੇ ਸ਼ਹਾਦਤਾਂ ਵਿੱਚੋਂ ਜਨਮ ਲਿਆ ਔਰ ਸਾਡੇ ਬਜ਼ੁਰਗਾਂ ਦੇ ਖੂਨ ਦੇ ਨਾਲ ਇਹ ਭਰੀ ਹੋਈ ਪਾਰਟੀ ਹੈ। ਹੁਣ ਜੇ ਇਹਨੂੰ ਕੇਵਲ ਅਸੀਂ ਬਾਕੀ ਖੇਤਰੀਆਂ ਪਾਰਟੀਆਂ ਦੇ ਨਾਲ ਹੀ ਰਲਾ ਕੇ ਇਹ ਸੋਚੀਏ ਕਿ ਅਸੀਂ ਇੱਕ ਗਰੁੱਪ ਇਕੱਠਾ ਕਰਕੇ ਤੇ ਤੁਰ ਪੈਣਾ, ਲੋਕਾਂ ਦੀਆਂ ਭਾਵਨਾਵਾਂ ਨੂੰ ਅਸੀਂ ਸੱਟ ਮਾਰਨੀ ਹੈ, ਲੋਕਾਂ ਦੀਆਂ ਭਾਵਨਾਵਾਂ ਹੀ ਅਸੀਂ ਪੀੜਾ ਕਰ ਦੇ ਦੇਣੀ ਹੈ, ਤਾਂ ਫਿਰ ਦੱਸੋ ਪਾਰਟੀ ਚੱਲੇਗੀ ਕਿੱਦਾਂ? ਹੁਣ ਕਈ ਐਸੇ ਸਾਡੇ, ਕਿਉਂਕਿ ਸਾਡੇ ਸਿਧਾਂਤ ਨੇ, ਸਾਡੀ ਇਹ ਪਾਰਟੀ ਸਾਡੀ ਸੋਚ ਹੈ। Shiromani Akali Dal ਕਿਸੇ ਸੋਚ ਦੀ ਪਾਰਟੀ ਦਾ ਨਾਮ ਹੈ, ਕਿਸੇ ਸਿਧਾਂਤ ਦਾ ਨਾਮ ਹੈ। ਇਹ ਮਰਿਆਦਾ ਵਿੱਚ ਰਹਿਣ ਵਾਲੀ ਪਾਰਟੀ ਹੈ। ਇਹਦੀਆਂ ਕੁਝ ਪਰੰਪਰਾਵਾਂ ਨੇ। ਉਹ ਸਾਰੀਆਂ ਗੱਲਾਂ ਨੂੰ ਜਦੋਂ ਅਸੀਂ ਦੇਖਦੇ ਹਾਂ ਤੇ ਅੱਜ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਉਹ ਸਾਰੀਆਂ ਗੱਲਾਂ ਪਾਰਟੀ ਵਿੱਚੋਂ ਅਲੋਪ ਹੋ ਰਹੀਆਂ।
ਜੀ।
ਜਦੋਂ ਕੋਈ ਅੰਦਰ ਬੋਲਦਾ ਹੈ, ਜਦੋਂ ਵੀ ਕੋਈ ਬੋਲਦਾ ਹੈ, ਨਾ ਤੇ ਕੋਈ ਸੁਣੀ ਜਾਂਦੀ ਹੈ, ਨਾ ਕੋਈ ਸੁਧਾਰ ਲਿਆਂਦਾ ਜਾਂਦਾ। ਜਦੋਂ ਕੋਈ ਬੋਲਦਾ, ਸੱਚ ਗੱਲ ਕਰਦਾ, ਸਿਧਾਂਤ ਕਰਦਾ, ਤੇ ਉਹਨੂੰ ਬਾਹਰ ਕੱਢ ਕੇ ਰੱਖ ਦਿੰਦੇ ਆ। ਅਸੀਂ ਹੁਣ ਕਰੀਏ ਕੀ? ਹਾਰ ਕੇ ਅਸੀਂ ਸੋਚਿਆ ਵੀ ਜੇ ਅਸੀਂ ਉਦਣ ਕੋਰ ਕਮੇਟੀ ਦੇ ਮੀਟਿੰਗ ਦੇ ਵਿੱਚ ਅਸੀਂ ਬੋਲੇ ਆ ਤੇ ਇਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਇਹ ਬੋਲਦੇ ਹੀ ਕਿਉਂ ਹੈ। ਸਗੋਂ ਹਰਚਰਨ ਸਿੰਘ ਬੈਂਸ ਨੇ ਉਲਟਾ ਕਹਿ ਦਿੱਤਾ ਕਿ ਸਾਰੀਆਂ ਚੀਜ਼ਾਂ ਤੇ ਵਿੱਚ ਬੈਠ ਕੇ ਪਾਸ ਹੁੰਦੀਆਂ, ਕੋਰ ਕਮੇਟੀ 'ਚ ਪਾਸ ਹੁੰਦੀਆਂ, ਸਾਰਿਆਂ ਦੀ ਰਾਏ ਨਾਲ ਪਾਸ ਹੁੰਦੀਆਂ। ਅਸੀਂ ਕਈ ਵਾਰੀ ਕਿਹਾ ਕਿ ਪਾਰਲੀਮਾਨੀ ਬੋਰਡ ਬਣਾਓ ਤਾਂ ਜੋ ਚੋਣਾਂ ਦੇ ਵਿੱਚ ਟਿਕਟਾਂ ਦੇਣ ਵਾਸਤੇ ਪੰਜ ਚਾਰ ਬੰਦੇ ਦੀ ਰਾਏ ਲੈ ਲਈ ਜਾਵੇ ਸਾਰਿਆਂ ਦੀ, ਉੱਥੇ ਕੋਈ ਬਕਾਇਦਾ ਇੰਟਰਵਿਊ ਹੋਵੇ, ਲੋਕਾਂ ਨੂੰ ਨਜ਼ਰ ਆਵੇ ਕਿ ਪਾਰਟੀ ਦਾ ਅਕਸ ਸੁਧਰਿਆ। ਅਸੀਂ ਕਈ ਵਾਰੀ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਲੋਕਾਂ ਦੀ ਆਵਾਜ਼ ਹੈ, ਮੇਰੀ ਇਕੱਲੀ ਦੀ ਨਹੀਂ ਆਵਾਜ਼ ਸੀ, ਲੋਕਾਂ ਦੀ ਆਵਾਜ਼ ਹੈ ਕਿ ਤੁਸੀਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆ ਕੇ ਜਿਹੜੀਆਂ ਗਲਤੀਆਂ ਹੋ ਗਈਆਂ ਨੇ, ਜਾਂ ਉਹ ਸੱਚੀਆਂ ਨੇ ਜਾਂ ਝੂਠੀਆਂ ਨੇ, ਕੋਰਟਾਂ 'ਚ ਕੰਮ ਚੱਲਦਾ ਹੈ, ਤੇ ਜਾ ਕੇ ਇੱਕ ਵਾਰੀ ਪੇਸ਼ ਹੋ ਕੇ ਵਿਧੀ ਵਿਧਾਨ ਦੇ ਨਾਲ ਮਾਫੀ ਮੰਗ ਲਓ। ਇਹ ਕਹਿੰਦੇ ਜੀ ਮਾਫੀ ਮੰਗ ਤੇ ਲਈ ਹੈ ਬਾਬਾ ਗੁਰਬਖਸ਼ ਸਿੰਘ ਜੀ ਦੇ ਗੁਰਦੁਆਰਾ ਸਾਹਿਬ 'ਚ ਖੜੇ ਹੋ ਕੇ। ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਫੀ ਮੰਗਣ ਦੀ ਵਿਧੀ ਜਿਹੜੀ ਹੈ ਉਹਦਾ ਵੀ ਕਤਲ ਕਰਨਾ, ਉਹਦੀ ਵੀ ਅਵਗਿਆ ਕਰਨੀ, ਉਸ ਸਿਧਾਂਤ ਨੂੰ ਵੀ ਨਵੀਂ ਲਕੀਰ ਖਿੱਚ ਦੇਣੀ, ਇਹ ਕਿੱਧਰ ਦਾ ਨਿਆਂ? ਜੇ ਅਸੀਂ ਇਹ ਗੱਲ ਕਹਿੰਦੇ ਹਾਂ ਤੇ ਇਹ ਗੁੱਸਾ ਕਰਦੇ ਆ, ਤੁਸੀਂ ਇਹ ਕਿਉਂ ਕਹਿੰਦੇ ਆ? ਤੇ ਅਸੀਂ ਕਹਿੰਦੇ ਜੀ ਚਲੋ ਜੇ ਤੁਸੀਂ ਮੰਗਣੀ ਸੀ ਤੇ ਵਿਧੀ ਵਿਧਾਨ ਅਨੁਸਾਰ ਮੰਗ ਲਓ, ਕਿਉਂ ਤੁਸੀਂ ਲੋਕਾਂ ਨੂੰ ਨਵੀਂ ਪਿਰਤ ਪਾਉਂਦੇ ਹੋ? ਇੱਦਾਂ ਜਿਹੜਾ ਮਰਜ਼ੀ ਗਲਤੀ ਕਰੇਗਾ ਤੇ ਉਹ ਕਿਤੇ ਮਰਜ਼ੀ ਗੁਰਦੁਆਰੇ ਤੇ ਖਲੋ ਕੇ ਮੰਗ ਲਏਗਾ। ਤੁਸੀਂ ਕਹਿੰਦੇ ਅਕਾਲ ਤਖਤ ਤੇ ਮੰਗੀ, ਅਕਾਲ ਤਖਤ ਦਾ ਸਾਹਿਬ ਦਾ ਤਾਂ ਕੋਈ ਵਿਧੀ ਵਿਧਾਨ ਹੈ, ਉਹ ਵੀ ਗੱਲ ਨਹੀਂ ਸਾਡੀ ਸੁਣਦੇ। ਮਹਾਰਾਜਾ ਰਣਜੀਤ ਸਿੰਘ ਐਗਜ਼ਾਮਪਲ ਲੈ ਲੈਣ, ਸਾਡਾ ਰਿਹਾ ਗ੍ਰਹਿ ਮੰਤਰੀ ਰਿਹਾ, ਉਹਦੀ ਐਗਜ਼ਾਮਪਲ ਲੈ ਲੈਣ, ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਰਿਹਾ, ਉਹਦੀ ਐਗਜ਼ਾਮਪਲ ਲੈ ਲੈਣ। ਬੜੇ ਲੋਕ ਨੇ ਜਿਹਨਾਂ ਨੇ ਇਸ ਤਰ੍ਹਾਂ ਮਾਫੀਆਂ ਮੰਗੀਆਂ ਕਿ ਔਰ ਉੱਥੇ ਆ ਕੇ ਸਜ਼ਾਵਾਂ ਵੀ ਲਵਾਈਆਂ, ਤਨਖਾਹਾਂ ਵੀ ਲਵਾਈਆਂ। ਇਹਦੇ ਇੱਕੋ ਮਨ 'ਚ ਹੈ ਕਿ ਮੈਂ ਕਿਉਂ ਜਾਵਾਂ ਜੀ, ਮੈਨੂੰ ਕਿਹੜਾ ਅਕਾਲ ਤਖਤ ਨੇ ਕੋਈ ਮੰਗਾਇਆ, ਮੈਨੂੰ ਬੁਲਾਇਆ। ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਨੂੰ ਜੇ ਪਬਲਿਕ ਦੀ ਆਵਾਜ਼ ਹੈ, ਉਸ ਆਵਾਜ਼ ਨੂੰ ਸੁਣ ਕੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾਣਾ ਚਾਹੀਦਾ, ਪਰ ਸਪਸ਼ਟੀਕਰਨ ਦੇਣਾ ਚਾਹੀਦਾ। ਗਲਤੀ ਹੋਏਗੀ ਤੇ ਤਨਖਾਹ ਲਾ ਦੇਣਗੇ, ਨਹੀਂ ਗਲਤੀ ਹੋਏਗੀ ਤੇ ਨਾ ਲਾਉਣਗੇ।
ਜੀ ਬੀਬੀ ਜੀ, ਪਾਰਟੀ ਦੇ ਫੈਸਲੇ ਕੋਰ ਕਮੇਟੀ ਦੀ ਸਹਿਮਤੀ ਦੇ ਨਾਲ ਹੁੰਦੇ ਨੇ ਜਾਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਫੈਸਲਾ ਅੰਤਿਮ ਫੈਸਲਾ ਹੁੰਦਾ, ਜਾਂ ਫਿਰ ਕੋਰ ਕਮੇਟੀ ਦੇ ਵਿੱਚ ਮਸਲਾ ਵਿਚਾਰਿਆ ਜਾਂਦਾ, ਕੋਰ ਕਮੇਟੀ ਦੇ ਵਿੱਚ ਫੈਸਲਾ ਹੁੰਦਾ, ਜਾਂ ਇਕੱਲੇ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਫੈਸਲਾ ਹੁੰਦਾ? ਇੱਕ ਇਹ ਗੱਲ ਦੱਸਿਓ। ਦੂਜਾ, ਨਾਲ ਦੀ ਨਾਲ ਤੁਸੀਂ HS Bains ਦਾ ਜ਼ਿਕਰ ਕੀਤਾ, ਉਹ ਤਾਂ ਇਹ ਗੱਲ ਵੀ ਕਹਿੰਦੇ ਨੇ ਕਿ ਜੇਕਰ ਕੋਰ ਕਮੇਟੀ ਨੂੰ ਪੁੱਛਿਆ ਨਾ ਜਾਵੇ ਤਾਂ ਕੋਰ ਕਮੇਟੀ ਛੱਡ ਕੇ ਚਲੀ ਜਾਊਗੀ।
ਚਲੋ
ਇਹ ਫੈਸਲੇ ਕੋਰ ਕਮੇਟੀ ਦੇ ਵਿੱਚ ਹੁੰਦੇ ਨੇ, ਜੇ ਕੋਰ ਕਮੇਟੀ ਨੂੰ ਨਾ ਪੁੱਛਿਆ ਜਾਂਦਾ ਤਾਂ ਕੋਰ ਕਮੇਟੀ ਛੱਡ ਕੇ ਚਲੇ ਜਾਣਾ ਸੀ।
ਤਾਂ ਹੀ ਤੇ ਛੱਡ ਕੇ ਆ ਗਏ, ਤਾਂ ਹੀ ਤੇ ਜਿਹੜੇ ਆਪਣੇ ਬਲ ਬੂਤੇ ਤੇ ਚੱਲ ਗਏ ਉਹ ਛੱਡ ਕੇ ਆ ਗਏ ਨੇ, ਤਾਂ ਹੀ ਤੋਂ ਬਾਹਰ ਹੋ ਕੇ ਬਹਿ ਗਏ ਵੀ ਅਸੀਂ ਬਾਹਰ ਗੱਲ ਕਰ ਲੈਂਦੇ ਹਾਂ। ਕੋਰ ਕਮੇਟੀ ਦੇ ਮੈਂਬਰ ਹੀ ਇਹਦੇ ਵਿੱਚ, ਢੀਂਡਸਾ ਸਾਹਿਬ ਕੋਰ ਕਮੇਟੀ ਦਾ, ਚੰਦੂ ਮਾਜਰਾ ਕੋਰ ਕਮੇਟੀ ਦਾ, ਰੱਖੜਾ ਕੋਰ ਕਮੇਟੀ ਦਾ, ਮੈਂ ਕੋਰ ਕਮੇਟੀ ਦੀ, ਵਡਾਲਾ ਸਾਹਿਬ ਕੋਰ ਕਮੇਟੀ ਦਾ, ਬਾਕੀ ਸਾਰੇ ਕਿੰਨੇ ਹੀ ਨੇ, ਬਲਦੇਵ ਸਿੰਘ ਮਾਨ ਕੋਰ ਕਮੇਟੀ ਦਾ, ਹੋਰ ਵੀ ਸਾਰੇ ਮੈਂਬਰ ਨੇ, ਇਹ ਕੋਰ ਕਮੇਟੀ ਦੇ ਹੀ ਹੈ ਸਾਰੇ। ਉਹ ਤਾਂ ਅਸੀਂ ਵਿੱਚ ਜੇ ਬੋਲਦੇ ਹਾਂ, ਜੇ ਅਸੀਂ ਵਿੱਚ ਬੋਲਦੇ ਹਾਂ ਤੇ ਉਹ ਬਸ ਉੱਥੇ ਜਿਹੜੇ ਕੋਈ ਨਵੇਂ ਨਵੇਂ ਭਰਤੀ ਕੀਤੇ ਇਹਨਾਂ ਨੇ, ਆਪਣੀ ਨੋਮੀਨੇਸ਼ਨ ਕੀਤੀ ਹੈ। ਕੋਰ ਕਮੇਟੀ ਹੁੰਦੀ ਹੈ 11 ਦੀ ਹੁੰਦੀ ਹੈ ਜਾਂ 11, ਇਹ ਤਾਂ ਕੋਈ ਸੱਚੀ ਗੱਲ ਤੁਹਾਨੂੰ ਦੱਸੀਏ ਜੀ, ਕੋਰ ਕਮੇਟੀ ਸਾਡੇ ਸੰਵਿਧਾਨ 'ਚ ਹੀ ਹੈ ਨਹੀਂ। ਸੰਵਿਧਾਨ ਤੇ ਵਰਕਿੰਗ ਕਮੇਟੀ ਹੈ ਜਾਂ ਕੋਈ ਅਹੁਦੇਦਾਰ ਨਹੀਂ, ਸੀਨੀਅਰ ਮੀਤ ਪ੍ਰਧਾਨ ਤੇ ਜਾਂ ਵੱਧ ਤੋਂ ਵੱਧ ਮੇਰੇ ਖਿਆਲ PAC ਸੀ, ਉਹ ਵੀ ਨਹੀਂ ਰਹਿ ਗਈ ਹੁਣ ਤੇ।
ਕੀ ਕੋਰ ਕਮੇਟੀ ਨੂੰ ਬਿਲਕੁਲ ਭਰੋਸੇ 'ਚ ਨਹੀਂ ਲਿਆ ਜਾਂਦਾ? ਆਖਰੀ ਫੈਸਲਾ ਸੁਖਬੀਰ ਸਿੰਘ ਬਾਦਲ ਦਾ ਇਕੱਲਿਆਂ ਦਾ ਹੁੰਦਾ?
ਮੈਂ ਕਿਹਾ ਜੀ ਭਰੋਸਾ ਕੀ, ਉਹਨਾਂ ਨੇ ਪੁਆਇੰਟ ਹੀ ਉਹ ਲਿਆਉਣਾ ਹੁੰਦਾ ਜਿਹੜਾ ਉਹਨਾਂ ਡਿਸਕਸ ਕਰਨਾ, ਤੇ ਜੇ ਕੋਈ ਨਾ ਕਹਿ ਨਹੀਂ ਤੇ ਤਾਂ ਉਹ ਚੁੱਪ ਕਰ ਜਾਣਾ, ਉਹਦਾ ਉਹਨਾਂ ਨੇ ਅਖਬਾਰ 'ਚ ਦੇ ਦੇਣਾ, ਬਸ ਠੀਕ ਹੈ ਜੀ, ਪਾਸ ਹੋ ਗਏ।
ਕੀ ਸਿੱਖ ਸੰਸਥਾਵਾਂ ਕੰਟਰੋਲ ਦੇ ਵਿੱਚ ਆ ਚੁੱਕੀਆਂ ਨੇ Shiromani Akali Dal ਦੇ ਪ੍ਰਧਾਨ ਦੇ?
ਸਿੱਖ ਸੰਸਥਾਵਾਂ ਜੀ, Akali-Dal ਸਾਹਿਬ, Shiromani Akali Dal ਦੇ ਪ੍ਰਧਾਨ ਸਾਹਿਬ ਜਾਂ ਸਾਡੀ ਲੀਡਰਸ਼ਿਪ ਨੇ ਉਹ ਸਾਰੀ ਜਿਹੜੀ ਸੰਸਥਾ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਤੇ ਇਸ ਵੇਲੇ ਹਾਸ਼ੀਏ ਤੇ ਲਿਆ ਦਿੱਤਾ ਹੋਇਆ। ਜੇ ਸੱਚ ਜਾਣੋ, ਇੰਡੀਪੈਂਡੈਂਸ ਚਾਹੀਦੀ ਹੈ, ਆਜ਼ਾਦੀ ਚਾਹੀਦੀ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਜ਼ਾਦ ਹਸਤੀ ਹੋਣੀ ਚਾਹੀਦੀ ਹੈ, ਉਹ ਆਪਣਾ ਕੰਮ ਕਰੇ। ਕਿ ਹਰ ਵੇਲੇ ਹੁਣ ਤੁਸੀਂ ਦੇਖੋ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇੱਥੇ ਲਾਈ ਛੱਡਿਆ ਹੁਸ਼ਿਆਰਪੁਰ ਦੇ ਹਲਕੇ ਦੇ ਵਿੱਚ ਆਪਣੇ ਸ਼ਾਮ 84, ਉਹਨੇ ਸ਼ਾਮ 84 ਸਿਰ ਤੇ ਚੁੱਕਿਆ ਸੀਗਾ ਕਿ ਮੈਂ ਇੱਥੋਂ ਜਿਤਾ ਦੂੰਗਾ ਤੈਨੂੰ, ਤੂੰ ਜਾ ਕੇ ਉੱਥੇ ਸ਼੍ਰੋਮਣੀ ਕਮੇਟੀ ਵੇਖੋ। ਜੇ ਤੁਸੀਂ ਕਰਨਾ ਵੀ ਹੈ ਕਿਤੇ ਕੌਮ ਦੀ ਵੱਡੀ ਸਟੇਜ ਲੱਗੀ ਉੱਥੇ ਜਾਓ, ਪੂਰੇ Punjab ਦੀ ਸਟੇਜ ਉੱਥੇ ਜਾਓ, ਕੋਈ ਵੱਡੀ ਸਟੇਜ ਤੇ ਜਾਓ ਤੁਸੀਂ, ਪੰਥ ਦੀ ਸਟੇਜ ਹੈ, ਪੰਥ ਦੀ ਨੁਮਾਇੰਦਗੀ ਹੋਣੀ ਚਾਹੀਦੀ ਹੈ। ਇਹ ਗੱਲਾਂ ਦਾ ਨੁਕਸਾਨ ਹੁੰਦਾ ਜੀ, ਸਾਰੇ ਮੈਂਬਰਾਂ ਨੂੰ ਤੇ ਪੋਲੀਟੀਕਲ ਲਾਏ ਹੁੰਦੇ ਇਹਨਾਂ ਨੇ ਕਿ ਆਹ ਕੰਮ ਕਰੋ, ਆਹ ਕੰਮ ਕਰੋ, ਧਰਮ ਵਾਲੇ ਪਾਸੇ ਤਾਂ ਕੋਈ ਕੰਮ ਹੀ ਨਹੀਂ ਕਰਕੇ ਰਾਜੀ।
ਜੀ ਜੀ ਬੀਬੀ ਜੀ,
ਮੈਂ ਪੋਲੀਟੀਕਲ ਵੀ ਹਾਂ ਮੈਂ, ਲੇਕਿਨ ਮੈਂ ਧਰਮ ਦਾ ਕੰਮ ਵੀ ਪੂਰਾ ਕਰਦੀ ਹਾਂ, ਆਪਣਾ ਪ੍ਰਚਾਰ ਵੀ ਕਰਦੀ ਹਾਂ, ਧਰਮ ਦੀ ਗੱਲ ਵੀ ਕਰਦੀ ਹਾਂ, ਸਿਧਾਂਤ ਦੀ ਗੱਲ ਵੀ ਕਰਦੀ। ਜਾਓ ਕੋਈ ਮੈਂਬਰ ਇਸ ਤਰ੍ਹਾਂ ਬੋਲ ਕੇ ਦੱਸੇ।
ਬੀਬੀ ਜੀ, ਕੱਲ੍ਹ ਜਿਹੜੇ ਮਤੇ ਪਏ ਨੇ ਉਹਨਾਂ ਮਤਿਆਂ ਦੇ ਵਿੱਚੋਂ ਇੱਕ ਮਤੇ 'ਚ ਕਿਹਾ ਗਿਆ ਕਿ ਜਿਹੜੇ Shiromani Akali Dal ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਆਹ BJP ਦੇ ਏਜੰਟ ਨੇ, BJP ਨੇ ਚੱਕੇ ਹੋਏ ਨੇ, ਜੋ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਯਾਨੀ ਕਿ ਤੁਸੀਂ BJP ਦੇ ਚੱਕੇ ਹੋਏ Shiromani Akali Dal ਨੂੰ ਕਮਜ਼ੋਰ ਕਰਨਾ ਚਾਹੁੰਦੇ ਹੋ?
ਬੜਾ ਅਫਸੋਸ ਹੈ ਜੀ, ਇਹਨਾਂ ਕੋਲ ਹੋਰ ਕੋਈ ਗੱਲ ਹੀ ਨਹੀਂ ਰਹਿ ਗਈ। ਅਸੀਂ ਤੇ ਪਾਰਟੀ ਮਜ਼ਬੂਤੀ ਕਰਨ ਦੀ ਲਹਿਰ ਚਲਾਉਣ ਦੀ ਗੱਲ ਕਰ ਰਹੇ ਹਾਂ, ਵਿੱਚ ਸ਼ਾਮਲ ਹੋਣ, ਨਾਲ ਸ਼ਾਮਲ ਹੋਣ, ਲੱਗੇ ਜੇ ਪ੍ਰਧਾਨ ਦੀ ਇਹ ਖਾਹਿਸ਼ ਹੈਗੀ ਹੈ ਮਜ਼ਬੂਤ ਕਰਨ ਦੀ ਤੇ ਨਾਲ ਸ਼ਾਮਲ ਹੋ ਜਾਣ ਸਾਰੇ ਜਾਣੇ। ਅਸੀਂ ਕਦੋਂ ਕਹਿੰਦੇ ਨਾ ਸ਼ਾਮਲ ਹੋਣ, ਅਸੀਂ ਆਪਣੇ ਵਿਚਾਰ ਹੀ ਰੱਖੇ ਨਾ ਕੱਲ੍ਹ ਵੀ ਆਹ ਹੋਣਾ ਚਾਹੀਦਾ। ਨੰਬਰ 2, ਜਿਹੜਾ ਕੋਈ ਕੰਮ ਕਰੇਗਾ, ਜਿਹੜੀ ਕੋਈ ਸੱਚ ਦੀ ਗੱਲ ਕਰੇਗਾ, ਸਿਧਾਂਤ ਦੀ ਗੱਲ ਕਰੇਗਾ, ਤੇ ਉਹ ਏਜੰਸੀਆਂ ਦੇ ਬੰਦੇ, ਉਹ BJP ਦੇ ਬੰਦੇ। ਜਿਹੜਾ ਕੋਈ ਪਾਰਟੀ ਦੀ ਮਜ਼ਬੂਤੀ ਦੀ ਗੱਲ ਕਰੇਗਾ, ਉਹ BJP ਦਾ ਬੰਦਾ। ਜਿਹੜਾ ਕੋਈ ਪ੍ਰਧਾਨ ਨੂੰ ਕੋਈ ਇਹ ਗੱਲ ਕਹੇਗਾ ਕਿ ਕਿਉਂ ਤੁਸੀਂ ਕੱਢੀ ਜਾਂਦੇ ਹੋ ਲੀਡਰਾਂ ਨੂੰ ਬਾਹਰ, ਕਿਉਂ ਕੱਢਦੇ ਹੋ ਤੁਸੀਂ ਲੀਡਰ, ਆਵਾਜ਼ ਤੇ ਸੁਣੋ ਉਹਨਾਂ ਦੀ, ਉਹ ਏਜੰਸੀਆਂ ਦੇ ਬੰਦੇ ਹੈ ਜੀ। ਬੜੇ ਦੁੱਖ ਦੀ ਗੱਲ ਹੈ ਜੀ। ਇਹਦਾ ਮਤਲਬ ਕਿ ਜਿੰਨਾ ਨਿਗਾਰ ਆਇਆ, ਇਹ 25 ਸਾਲ 30 ਸਾਲ ਰਹੇ ਹੈ BJP ਦੇ ਨਾਲ, ਉੱਥੇ ਸਾਰਾ ਕੁਝ ਇਹਨਾਂ ਨੇ ਪ੍ਰਾਪਤ ਕੀਤਾ, ਮਿਨਿਸਟਰੀਆਂ ਵੀ ਕੀਤੀਆਂ, ਆਪ ਵੀ ਬਾਦਲ ਸਾਹਿਬ ਮਿਨਿਸਟਰ ਰਹੇ ਹੈ, ਬੀਬਾ ਜੀ ਵੀ 2 ਵਾਰੀ ਮਿਨਿਸਟਰ ਰਹੇ ਹੈ, ਜਾਂ ਉੱਥੇ ਜਿਹੜੇ ਵੀ ਕੰਮ ਲਏ ਇਹਨਾਂ ਨੇ ਲਏ ਹੈ। ਕੋਈ ਦੱਸੇ ਇਹਨਾਂ ਤੋਂ ਬਗੈਰ ਮੇਰੇ ਵਰਗਾ ਕਦੀ ਉੱਥੇ ਜਾ ਕੇ ਕੰਮ ਲਿਆ ਹੋਵੇ? BJP ਨਾਲ ਤੇ ਇਹ ਆਪ ਰਹੇ, ਅੱਜ ਤੱਕ ਵੀ ਇਹਨਾਂ ਦੀ ਗੱਲ ਹੈ, ਪਰ ਇਹ ਪਾਰਟੀ ਨਾਲ ਕਿਸੇ ਨਾਲ ਕੋਈ ਸਤਿ ਸ਼੍ਰੀ ਅਕਾਲ ਬੁਲਾ ਲੈਣੀ, ਕੋਈ ਇਹਦੀ ਗੱਲ ਨਹੀਂ। ਇਹਦਾ ਮਤਲਬ ਕਿ ਜਿੰਨੇ ਸਿਧਾਂਤਾਂ ਦਾ ਕਤਲ ਕੀਤਾ ਉਹ ਇਹਨਾਂ ਨੇ ਉਹਨਾਂ ਦੇ ਕਹਿਣ ਤੇ ਕੀਤਾ ਨਾ। ਜਿੰਨਾ ਨਿਗਾਰ ਆਂਦਾ ਅੱਜ ਤੱਕ ਉਹ ਇਹਨਾਂ ਦੇ ਕਹਿਣ ਨਾਲ ਆਂਦਾ ਨਾ, ਮੈਂ ਤੇ ਨਹੀਂ ਕਿਹਾ ਕਿਸੇ ਨੂੰ। ਨਿਗਾਰ ਤੇ ਜਿਹੜਾ ਆਇਆ ਉਹ ਤੇ ਇਹਨਾਂ ਦੀ ਕਮਾਂਡ ਥੱਲੇ ਆਇਆ। ਇਹਨਾਂ ਨੇ ਕਿੰਨੀ ਮਿਹਨਤ ਕੀਤੀ ਹੈ ਜੀ, ਮੈਂ ਮੰਨਦੀ ਇਸ ਗੱਲ ਨੂੰ ਕਿ 3-4 ਮਹੀਨੇ ਪ੍ਰਧਾਨ ਨੇ ਬੜੀ ਮਿਹਨਤ ਕੀਤੀ ਹੈ, ਸਾਰਾ Punjab ਗਾਹ ਦਿੱਤਾ, ਕੇਡਰ ਨਾਲ ਰਿਹਾ, ਲੇਕਿਨ ਫਿਰ ਵੀ ਲੋਕੀ ਤੁਹਾਡੇ ਨਾਲ ਆਏ। ਉਹ ਵੀ ਤਾਂ ਦੇਖੋ ਨਾ, ਉਹ ਸਾਰੇ BJP ਨਾਲ ਰਲ ਗਏ
ਜੀ।
ਸਾਰੇ ਰਲ ਗਏ ਨੇ ਲੋਕੀ, ਜਿਹੜੇ ਲੋਕ ਸਾਰੇ ਬੋਲ ਰਹੇ ਹੈ ਉਹ ਸਾਰੇ BJP ਨਾਲ ਰਲ ਗਏ। ਇਸ ਤੇ ਲੋਕਾਂ ਦੀ ਆਵਾਜ਼ ਨਾਲ ਹੈ, ਅਸੀਂ ਕੋਈ BJP ਨਾਲ ਨਹੀਂ ਹੈ, ਅਸੀਂ ਕਿਸੇ ਪਾਰਟੀ ਨਾਲ ਨਹੀਂ ਹੈ, ਸਾਡੀ ਕੋਈ ਕਿਸੇ ਦੀ ਕੋਈ ਗੱਲ ਨਹੀਂ ਹੈਗੀ। ਪਰ ਗੱਲ ਇਹ ਹੈਗੀ ਕਿ ਜੇ ਸਾਡੇ ਲੋਕਾਂ ਦੀ ਆਵਾਜ਼ ਅਸੀਂ ਅੱਗੇ ਨਹੀਂ ਸੁਣੀ, ਤਾਂ ਹੀ ਅਸੀਂ ਕਹਿੰਦੇ ਹਾਂ ਕਿ ਅਸੀਂ ਚੁੱਪ ਕਿਉਂ ਕੀਤੇ ਰਹੇ, ਡਿਸਪਲਿਨ ਕਰਦੇ ਹਾਂ, ਪਾਰਟੀ ਦਾ ਡਿਸਪਲਿਨ ਨਾ ਭੰਗ ਹੋ ਜੇ, ਪਾਰਟੀ ਸਾਨੂੰ ਕੁਛ ਕਵੇ ਨਾ, ਪਾਰਟੀ ਗੁੱਸੇ ਨਾ ਹੋ ਜੇ ਪ੍ਰਧਾਨ ਸਾਡਾ, ਅਸੀਂ ਚੁੱਪ ਕੀਤੇ ਰਹੇ। ਪਰ ਅੱਜ ਅਸੀਂ ਮਹਿਸੂਸ ਕਰਦੇ ਹਾਂ ਵੀ ਅਸੀਂ ਚੁੱਪ ਕਰਕੇ ਕਿੰਨੀ ਜ਼ਿੰਦਗੀ ਕੱਢਾਂਗੇ। ਸਾਡੀਆਂ ਤੇ ਅਸੀਂ ਤੇ ਹਿਸਾਬ ਨਾਲ ਆਖਰੀ ਪੜਾਅ ਦੇ ਉੱਤੇ ਆ ਗਏ ਹਾਂ, ਤੇ ਜੇ ਅਸੀਂ ਰੋਂਦੇ ਹੀ ਰਹੇ ਤੇ ਭਲਕੇ ਜਾਣ ਤੋਂ ਬਾਅਦ ਵੀ ਲੋਕਾਂ ਨੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਸਾਨੂੰ ਲਾਹਨਤਾਂ ਪਾਉਣੀਆਂ, ਯਾਰ ਕਿੱਡਾ ਕੁ ਵੱਡੇ ਤੁਹਾਡੇ ਹੰਕਾਰ ਸੀਗਾ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਅਹਿਸਾਸ ਵੀ ਨਹੀਂ ਕਰ ਸਕੇ, ਪਸ਼ਚਾਤਾਪ ਵੀ ਨਹੀਂ ਕਰ ਸਕੇ। ਅਸੀਂ ਉਸ ਗੱਲ ਨੂੰ ਸੋਚਿਆ ਕਿ ਚਲੋ ਬਈ ਅਸੀਂ ਕਰ ਲਈਏ ਪਸ਼ਚਾਤਾਪ, ਜੇ ਇਹ ਨਹੀਂ ਕਰਦੇ ਤੇ।
ਜੀ ਬੀਬੀ ਜੀ, ਜੇ ਅਲਟੀਮੇਟ ਰਿਜ਼ਲਟ ਤੇ ਪਹੁੰਚੀਏ, ਕੀ ਹੁਣ Punjab ਨੂੰ ਨਵਾਂ Shiromani Akali Dal ਮਿਲ ਰਿਹਾ?
ਨਾ ਨਾ, ਨਵਾਂ Shiromani Akali Dal ਕੋਈ ਨਹੀਂ ਜੀ। ਤੁਸੀਂ ਕੋਈ ਇੱਕ ਸਾਡਾ ਵਰਡ ਸੁਣਿਆ ਜਾਂ Shiromani Akali Dal ਦੇ ਅਸੀਂ ਲਿਖਿਆ Shiromani Akali Dal ਬਚਾਓ ਲਹਿਰ।
ਨਹੀਂ, ਜੇਕਰ ਜਿਹੜੀ ਚੰਡੀਗੜ੍ਹ ਜੀ ਬੀਬੀ ਜੀ, ਜਿਹੜੀ ਚੰਡੀਗੜ੍ਹ ਲੀਡਰਸ਼ਿਪ ਜੁੜੀ ਸੀ, ਉਹਨਾਂ ਨੇ ਭਰੋਸਗੀ ਦਾ ਮਤਾ ਪਾਤਾ, ਸੁਖਬੀਰ ਸਿੰਘ ਬਾਦਲ ਲਈ ਅਗਵਾਈ ਦੇ ਵਿੱਚ ਤੁਰਨ ਦਾ ਵਿਸ਼ਵਾਸ ਦੇਤਾ ਉਹਨਾਂ ਨੇ।
ਉਹ ਇਹਨਾਂ ਦੀ ਆਵਾਜ਼ ਹੋਣੀ ਚਾਹੀਦੀ ਹੈ ਲੋਕਾਂ ਪ੍ਰਤੀ, ਲੋਕਾਂ ਨੂੰ ਕਹਿਣ ਕਿ ਆਓ ਭਾਈ ਵਾਪਸ ਮੁੜੋ, ਆਓ ਵਾਪਸ ਆਓ। ਬਸ ਉੱਥੇ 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 ਉਹੀ ਪ੍ਰਵਾਨ ਹੈ ਜਿਹੜਾ ਆਏਗਾ ਤੇ ਹੱਥ ਖੜੇ ਕਰ ਦੇਗਾ ਬਸ।
ਫਿਰ ਜੇਕਰ ਤੁਹਾਡੀ ਗੱਲ ਨਹੀਂ ਸੁਣੀ ਗਈ, ਜੋ ਤੁਸੀਂ ਆਪਣੇ ਮਤੇ ਰੱਖੇ ਨੇ ਅੱਗੇ ਉਹਨਾਂ ਦੇ ਉੱਪਰ ਨਹੀਂ ਗੌਰ ਕੀਤਾ ਗਿਆ, ਤਾਂ ਤੁਸੀਂ ਕੋਈ ਰੋਡ ਮੈਪ ਤਾਂ ਬਣਾਇਆ ਹੋਣਾ ਕਿ ਅਸੀਂ ਫਿਰ ਇੱਦਾਂ ਚੱਲਾਂਗੇ, ਕੋਈ ਪਾਰਟੀ ਬਣਾ।
ਅਸੀਂ ਬਣਾ ਕੇ ਦੇਵਾਂਗੇ ਜੀ, ਸਾਰਾ ਕੁਝ ਬਣਾ ਕੇ ਦਿਆਂਗੇ। ਫਿਲਹਾਲ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਵਾਂਗੇ, ਉੱਥੇ ਅਰਦਾਸ ਕਰਾਂਗੇ, ਬਾਅਦ ਵਿੱਚ ਅਸੀਂ ਬਣਾਵਾਂਗੇ ਸਾਰਾ।
ਜੇਕਰ ਜਿਵੇਂ ਤੁਹਾਨੂੰ BJP ਦੇ ਏਜੰਟ ਕਿਹਾ ਗਿਆ, ਜੇਕਰ ਤੁਹਾਨੂੰ ਪਾਰਟੀ ਦੇ ਵਿੱਚੋਂ ਕੱਢਤਾ?
ਮੇਰੀ ਸਿਹਤ ਤੇ ਕੋਈ ਅਸਰ ਨਹੀਂ ਜੀ, ਮੈਨੂੰ ਜਿਹਦੇ ਮਰਜ਼ੀ ਏਜੰਟ ਕਹਿਣ, ਮੈਂ ਹੈ ਹੀ ਨਹੀਂ, ਮੇਰਾ ਗੁਰੂ ਜਾਣਦਾ, ਮੇਰੀ ਪਬਲਿਕ ਜਾਣਦੀ ਹੈ, ਮੇਰੇ Punjab ਦੇ ਲੋਕ ਤੇ ਦੇਸ਼ ਵਿਦੇਸ਼ ਵਾਸਤੇ ਲੋਕਾਂ ਨੂੰ ਪਤਾ ਕਿ ਮੈਂ ਕਿਸੇ ਦੀ ਏਜੰਟ ਬਣ ਹੀ ਨਹੀਂ ਸਕਦੀ। ਮੈਂ ਕੇਵਲ ਲੋਕਾਂ ਦੀ ਆਵਾਜ਼ ਹੈ, ਮੈਂ ਕੇਵਲ ਜੇ ਆਪਣੇ ਗੁਰੂ ਦੀ ਏਜੰਟ ਬਣ ਸਕਦੀ ਹਾਂ ਕਿ ਮੇਰਾ ਗੁਰੂ ਜੋ ਕਹਿੰਦਾ ਮੈਂ ਲੋਕਾਂ 'ਚ ਪ੍ਰਚਾਰ ਕਰਾਂ, ਮੈਂ ਕਿਸੇ ਦੀ ਨਹੀਂ ਹੈਗੀ।
ਜੇਕਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗ ਲੈਣ, ਫਿਰ ਪ੍ਰਵਾਨ ਹੈ ਸਾਰਿਆਂ ਨੂੰ?
ਮੈਂ ਕਹਿੰਦੀ ਉੱਧਰ ਨੂੰ ਨਾਲ ਹੀ ਆਉਣ ਸੀਗਾ, ਸਾਰੇ ਚੱਲੀਏ ਇਕੱਠੇ ਹੀ, ਸਾਨੂੰ ਕੀ ਤਕਲੀਫ ਹੈ ਜੀ, ਸਾਡਾ ਪ੍ਰਧਾਨ ਹੈ ਉਹ।
ਅੱਛਾ ਬੀਬੀ ਜੀ, ਇੱਕ ਗੱਲ ਹੋਰ ਦੱਸਿਓ, ਮੇਰਾ ਇੱਕ ਸਵਾਲ ਹੈ, ਇਹ ਲੋਕ Punjab ਦੇ ਲੋਕ ਵੀ ਸਵਾਲ ਕਰਦੇ ਨੇ, ਉਹ ਕਹਿੰਦੇ ਨੇ ਕਿ ਉਦੋਂ ਸਾਰੇ ਚੁੱਪ ਰਹੇ ਜਦੋਂ ਸਾਰਾ ਕੁਝ ਹੋ ਰਿਹਾ ਸੀ, ਜਦੋਂ ਸੱਤਾ ਭੋਗ ਰਹੇ ਸੀ, 7 ਤੋਂ ਲੈ ਕੇ 17 ਤੱਕ ਸਰਕਾਰ ਰਹੀ, 12 ਦੇ ਵਿੱਚ ਸਰਕਾਰ ਰਿਪੀਟ ਕੀਤੀ, ਕਿ ਉਦੋਂ ਸਾਰੇ ਚੁੱਪ ਰਹੇ, ਉਦੋਂ ਬੋਲਦੇ ਨਹੀਂ, ਜੇਕਰ ਅੱਜ ਪਾਰਟੀ ਤੇ ਔਖਾ ਸਮਾਂ ਤਾਂ ਸਾਰੇ ਆਪਣੇ ਖਿਲਾਫ ਹੋ ਗਏ। ਆਹ ਸਵਾਲ ਲੋਕ ਕਰ ਰਹੇ ਨੇ ਤੁਹਾਨੂੰ।
ਲੋਕ ਨਹੀਂ ਕਰਦੇ, ਇਹਨਾਂ ਦੇ ਚਮਚੇ ਕਰਦੇ, ਲੋਕ ਤੇ ਨਹੀਂ ਕਰਨਗੇ। ਉਹ ਇਸ ਕਰਕੇ ਕਹਿੰਦੇ ਆ ਕਿਉਂਕਿ ਅਸੀਂ ਚੁੱਪ ਰਹੇ ਹਾਂ। ਬਿਲਕੁਲ ਸਹੀ ਹੈ, ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਸਾਨੂੰ ਉਸ ਵੇਲੇ ਲੋਕਾਂ ਦੀ ਆਵਾਜ਼ ਨਾਲ ਰਲ ਜਾਣਾ ਚਾਹੀਦਾ ਸੀਗਾ, ਜਿੱਦਾਂ ਅੱਜ ਅਸੀਂ ਰਲ ਨਿਕਲੇ ਹਾਂ।
ਉਦੋਂ ਕਿਉਂ ਨਹੀਂ ਬੋਲੇ?
ਨਹੀਂ ਬੋਲੇ, ਡਿਸਿਪਲਿਨ ਪਾਰਟੀ ਦਾ ਸੀਗਾ ਜੀ, ਪਾਰਟੀ ਦਾ ਡਿਸਿਪਲਿਨ ਸੀਗਾ। ਜਦੋਂ ਹੁਣ ਅੰਦਰ ਬਿਲਕੁਲ ਹੀ ਕਹਿ ਕਹਿ ਕੇ ਥੱਕ ਗਏ ਆ, ਲੋਕੀ ਕਹਿੰਦੇ ਤੁਸੀਂ ਅੰਦਰ ਵੀ ਨਹੀਂ ਬੋਲਦੇ, ਉੱਥੇ ਸਮੋਸੇ ਖਾਣ ਜਾਂਦੇ ਹੋ, ਉੱਥੇ ਚਾਹ ਪੀਣ ਜਾਂਦੇ ਹੋ, ਲੋਕੀ ਤੇ ਸਾਨੂੰ ਬਾਹਰ ਬੋਲਣ ਨਹੀਂ ਦਿੰਦੇ।
ਹਾਰ ਕੇ ਅਸੀਂ ਸੋਚਿਆ ਵੀ ਅੰਦਰ ਅਸੀਂ ਬੋਲ ਬੋਲ ਕੇ ਥੱਕ ਗਏ ਹਾਂ, ਨਹੀਂ ਸੁਣਦੇ, ਅਸੀਂ ਉਹ ਚੁੱਪ ਰਹਿਣ ਦਾ ਹੀ ਤੇ ਮਾਫੀ ਮੰਗਣੀ ਹੈ। ਅਸੀਂ ਉਹ ਸਾਰੀ ਮਾਫੀ ਮੰਗਣੀ ਹੈ।
ਨਹੀਂ, ਪਰ ਬੀਬੀ ਜੀ ਦੇਖੋ, ਡੀਸੀ ਬੀਬੀ ਜੀ ਇੱਕ ਗੱਲ,
ਮੈਂ ਥੋੜ੍ਹਾ ਰਾਮ ਰਹੀਮ ਨੂੰ, ਮੈਂ ਥੋੜ੍ਹਾ ਰਾਮ ਰਹੀਮ ਨੂੰ ਮਾਫ ਕੀਤਾ, ਮੈਂ ਥੋੜ੍ਹਾ ਗੁਰੂ ਗ੍ਰੰਥ ਸਾਹਿਬ ਦੀ ਕੋਈ ਬੇਅਦਬੀ ਕੀਤੀ ਹੈ।
ਬੀਬੀ ਜੀ ਤੁਸੀਂ ਡਿਸਪਲਿਨ ਦੀ ਗੱਲ ਕੀਤੀ, Shiromani Akali Dal Punjab ਦੀ ਪਾਰਟੀ ਹੈ, Punjab ਹਿਤੈਸ਼ੀ ਤੇ ਪੰਥ ਹਿਤੈਸ਼ੀ ਗੱਲ ਨੂੰ ਅੱਗੇ ਰੱਖਦੀ ਆ। ਫਿਰ Punjab ਦੇ ਲੋਕਾਂ ਦੇ ਅੱਗੇ ਜਵਾਬਦੇਹੀ ਤਾਂ ਸੀ, ਭਾਵੇਂ ਤਮਾਮ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ, ਸਿਰਸੇ ਵਾਲੇ ਸਾਧ ਨੂੰ ਮਾਫੀ ਦੇਣਾ, ਬਰਗਾੜੀ ਕਾਂਡ, ਪਰ ਕੀ Punjab ਦੀ ਸੰਗਤ ਤੋਂ ਡਿਸਿਪਲਿਨ ਵੱਡਾ ਹੋ ਗਿਆ? Punjab ਦੀ ਪਾਰਟੀ, ਪੰਜਾਬੀਆਂ ਦੀ ਪਾਰਟੀ, ਜੇਕਰ ਉਹਨਾਂ ਅੱਗੇ ਗੱਲਾਂ ਨਹੀਂ ਰੱਖੀਆਂ, ਸਿਰਫ ਆਪਾਂ ਡਿਸਿਪਲਿਨ ਸੋਚੀ ਗਏ ਕਿ ਅਨੁਸ਼ਾਸਨ ਕਾਇਮ ਰਹੇ, ਅਨੁਸ਼ਾਸਨ ਕਾਇਮ ਰਹੇ, ਲੋਕਾਂ ਦੇ ਸਿਧਾਂਤ ਛਿੱਕੇ ਟੰਗੇ ਜਾਣ, ਇਹ ਗੱਲ ਵੀ ਤਾਂ ਵਾਜਬ ਨਹੀਂ ਨਾ ਫਿਰ ਹੈ।
ਚਲੋ ਜੀ, ਤੁਸੀਂ ਸਵਾਲ ਕਰਨਾ ਹੀ ਹੈ, ਤੁਹਾਡੀ ਡਿਊਟੀ ਬਣਦੀ ਹੈ। ਪਰ ਇਹ ਵੀ ਸੋਚੋ ਨਾ, ਜਦੋਂ ਅਸੀਂ ਅੰਦਰ ਬੈਠ ਕੇ ਗੱਲਾਂ ਕਰਦੇ ਹੋਵਾਂਗੇ ਤਾਂ ਹੀ ਇੱਥੇ ਤੱਕ ਪਹੁੰਚੇ ਹਾਂ, ਤਾਂ ਹੀ ਸਾਨੂੰ ਕਈ ਵਾਰ ਕੱਢਣ ਦੀਆਂ ਗੱਲਾਂ ਕੀਤੀਆਂ ਗਈਆਂ, ਤਾਂ ਹੀ ਸਾਡੇ ਨਾਲ ਹਮੇਸ਼ਾ ਕਹਿੰਦੇ ਕਿ ਬੀਬੀ ਵੋਕਲ ਬੜੀ ਹੈ, ਬੀਬੀ ਬੁਲੰਦ ਕਰਕੇ ਕਹਿ ਦਿੰਦੀ, ਜਿਹੜੀ ਮਰਜ਼ੀ ਗੱਲ ਕਹਿ ਦਿੰਦੀ, ਬੇਬਾਕ ਕਹਿ ਦਿੰਦੀ। ਉਹਦਾ ਕਾਰਨ ਹੈ ਕਿ ਮੇਰੇ ਕੋਲ ਸੱਚ ਲੁਕੋਇਆ ਨਹੀਂ ਜਾਂਦਾ, ਮੈਂ ਗੱਲ ਬੋਲ ਦਿੰਦੀ ਹਾਂ। ਬਾਦਲ ਸਾਹਿਬ ਨੂੰ ਸਭ ਪਤਾ ਇਹਨਾਂ ਲੋਕਾਂ ਨੂੰ ਕਿ ਅੰਦਰ ਅੰਦਰ ਕੀ ਅਸੀਂ ਇਕੱਲਿਆਂ ਬੈਠ ਬੈਠ ਕੇ ਵੀ ਇਹਨਾਂ ਨੇ ਘੰਟਾ ਘੰਟਾ ਲਾ ਕੇ ਕਿਹਾ ਕਿ ਚਲੋ ਪ੍ਰਧਾਨ ਜੀ ਕਿਸੇ ਤਰੀਕੇ ਨਾਲ ਹੱਲ ਕਰ ਲਈਏ। ਜੇ ਤੁਸੀਂ ਉਦੋਂ ਅਸੀਂ ਕਰਦੇ, ਤੁਸੀਂ ਤਾਂ ਵੀ ਸਾਨੂੰ ਬਾਗੀ ਕਹਿਣਾ ਸੀ। ਅੱਜ ਵੀ ਤੁਸੀਂ ਬਾਗੀ ਕਹਿ ਰਹੇ ਹੋ, ਜਦੋਂ ਕਿ ਅਸੀਂ ਬਾਗੀ ਨਹੀਂ ਹੈ, ਅਸੀਂ Shiromani Akali Dal ਦੀ ਗੱਲ ਕਰ ਰਹੇ ਹਾਂ, ਅਸੀਂ ਕਿਸੇ ਸਿਧਾਂਤ ਦੀ ਗੱਲ ਕਰ ਰਹੇ ਹਾਂ। ਜੇ ਅਸੀਂ ਚੁੱਪ ਰਹੇ ਹਾਂ, ਗਲਤੀ ਕੀਤੀ ਹੈ, ਤਾਂ ਹੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾਣ ਦੀ ਗੱਲ ਕਰਨ ਦੇ ਹਾਂ, ਨਹੀਂ ਤੇ ਅਸੀਂ ਕਦੀ ਗਲਤੀ ਕੀਤੀ ਹੈ ਜੀ? ਅਸੀਂ ਤੇ ਨਾ ਰਾਮ ਰਹੀਮ ਨੂੰ ਮਾਫ ਕਰਨ ਵਾਲਿਆਂ 'ਚ ਹੈ, ਨਾ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਵਾਲਿਆਂ 'ਚ ਹੈ, ਨਾ ਅਸੀਂ ਕੋਈ ਉੱਥੇ ਕਤਲ ਕਰਵਾਉਣ ਵਾਲਿਆਂ 'ਚ, ਅਸੀਂ ਤੇ ਕਾਸੇ 'ਚ ਹੈ ਹੀ ਨਹੀਂ। ਤੇ ਕੁੱਟ ਅਸੀਂ ਖਾਂਦੇ ਲੋਕਾਂ ਕੋਲੋਂ, ਬਾਹਰ ਗੱਲਾਂ ਅਸੀਂ ਤਾਂ ਸੁਣਦੇ ਹਾਂ ਲੋਕਾਂ ਕੋਲੋਂ। ਹਾਰ ਕੇ ਅਸੀਂ ਸੋਚਿਆ ਵੀ ਮਨ ਦਾ ਬੋਝ ਲਾਹੀਏ ਅਸੀਂ। ਜੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਾਹਤੋਂ ਜਾਣਾ ਸੀ? ਚੁੱਪ ਰਹਿਣ ਕਰਕੇ ਤੇ ਜਾਣਾ ਸੀ। ਉਹੀ ਤੇ ਅਸੀਂ ਮਨ ਦਾ ਜਿਹੜਾ ਬੋਝ ਲਾਹੁਣ ਵਾਸਤੇ ਜਾਣਾ।
ਜੀ ਬੀਬੀ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਸਵਾਲਾਂ ਦੇ ਜਵਾਬ ਦਿੱਤੇ, ਧੰਨਵਾਦ ਤੁਹਾਡਾ।
ਮਿਹਰਬਾਨੀ।